ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ।
ਮੰਮਾ ਪੌਦਾ ਮੰਮਾ ਅਮਰੂਦ ਦਾ ਪੌਦਾ ਵੱਡਾ ਤਾਂ ਹੋਈ ਜਾਂਦਾ, ਪਰ ਇਹਦੇ ਲੱਗਦੇ ਰਹਿ ਗਏ।
ਹੈ ਨਹੀਂ ਇੱਥੇ ਕੁਛ। ਲੱਗ ਤਾਂ ਗਏ ਪੁੱਤ, ਖਾ ਤਾਂ ਗਏ, ਹੁਣ ਹੋਰ ਤੁਹਾਨੂੰ ਕਿੰਨੇ ਕੁ ਦੇਈ ਜਾਵੇ। ਆ ਦੇ ਦੁਬਾਰੇ ਫਲ ਚੱਕ ਲਿਆ। ਤੇ ਟਾਈਮ ਹੈ ਜੀ ਮਾਰਨਿੰਗ ਦਾ, ਆਪਾਂ ਚੱਲੇ ਸੀਗੇ ਸਕੂਲ।
ਉਹਨੇ ਤਾਂ ਰੋਜ਼ ਫਲ ਚੱਕੇ ਆਣੇ ਆ।
ਕੰਮ ਕਾਰ ਆਪਾਂ ਆਪਣੇ ਨਵੇੜ ਤੇ ਇੱਧਰੋਂ ਰਾਜੂ ਵੀ ਆਉਣ ਲੱਗ ਗਿਆ, ਹੁਣ ਤਾਂ ਸਾਫ ਸਫਾਈ ਕਰ ਗਿਆ ਕਿ ਹੋਰ ਫਿਰ ਹੁਣ ਦੁਪਹਿਰਾ ਚੜ ਜਾਂਦਾ, ਗਰਮੀ ਕਿੰਨੀ ਆ।
ਅੰਮਾ ਗਾਲੂ ਦਾ ਲੱਗ ਜਾਣਾ।
ਮੈਂ ਨਾ ਇੱਥੇ ਬੇਰੀਆਂ ਲਾਤੀਆਂ, ਮੀਂਹ ਜੇ ਪਈ ਸੀ ਚੱਲ ਪਈਆਂ, ਪਰ ਸਾਨੂੰ ਪਾਪਾ ਲੜਦੇ ਸੀ, ਕਹਿੰਦਾ ਕਿਉਂ ਲਾਈਆਂ ਬੇਰੀਆਂ ਇੱਥੇ। ਇਹ ਹੈਗੀਆਂ ਨਿੱਕੇ ਬੇਰਾਂ ਵਾਲੀਆਂ, ਗੋਲ ਬੇਰਾਂ ਵਾਲੀਆਂ।
ਲੋਨ
ਮਾਸੀ ਕੇ ਪਿੰਡੋਂ ਆਏ ਸੀ ਬੇਰ, ਉਹਦੀਆਂ ਹਿੜਕਾਂ ਸੀਗੀਆਂ ਤੇ ਉੱਥੇ ਨਾ ਅੰਬ ਦੇ ਬੂਟੇ ਉੱਗਰੇ ਆਏ ਤੇ ਮੈਨੂੰ ਆਏ ਆ ਵੀ ਮੈਂ ਇੱਥੋਂ ਪੱਟ ਕੇ ਬੂਟਾ, ਆਹਾ ਇੱਥੋਂ ਪੱਟ ਕੇ ਥਾਂ ਹਨਾ, ਤੇ ਇੱਥੇ ਅੰਬ ਦਾ ਬੂਟਾ ਲਾ ਦਈਏ।
ਆਪਣੀ ਅੰਗੂਰਾ ਵੇਲ ਦਾ ਪੂਰੀ ਖਤਮ ਹੀ ਹੋ ਗਈ, ਫਿਰ ਆਪੇ ਆਪ ਉੱਗ ਗਈ।
ਅੰਗੂਰਾਂ ਦੀ ਵੇਲ ਮੈਨੂੰ ਆਇਆ ਵੀ ਮੈਂ ਖੋਹ ਕੇ ਉੱਥੇ ਮਰਿੰਗੇ ਕੋਲੇ ਲਾ ਦਾਂ ਤੇ ਮਰਿੰਗੇ ਤੇ ਚੜਾ ਦਈਏ, ਵਧੀਆ ਉੱਤੇ ਚੜ ਜੂਗੀ ਉਹ ਤੇ।
ਹਾਂ, ਇਹ ਸਹੀ ਉੱਚਾ ਵੀ ਹੋ ਗਿਆ।
ਹੂੰ ਇੱਥੇ ਸੈਟਿੰਗ ਨਹੀਂ ਆਉਂਦੀ ਤੇ ਇੱਥੇ ਕਲੋਰੋ ਇੱਥੇ ਕਲੋਰੋ ਕਲੂਰੋ ਪਾ ਕੇ ਨਾ ਵਧੀਆ, ਤੇ ਮੁੜ ਕੇ ਇੱਥੇ ਅੰਬ ਦਾ ਬੂਟਾ ਲਾ ਦਾਂਗੇ ਜੇ ਹੋ ਜੇ ਤਾਂ।
ਕਦੇ ਇੱਧਰ ਜਾਵੜੇ, ਕਦੇ ਕਦੇ।
ਮੈਨੂੰ ਐਵੇਂ ਦਵੱਲੀ ਗੰਗਾ ਕਹਿੰਦਾ ਮੰਮਾ ਬੈਣ ਆ ਗਈ, ਬੈਣ ਆ ਗਈ, ਬੈਣ ਆ ਗਈ। ਹੈਂ
ਮੰਮੀ, ਉੱਥੇ ਇੱਕ ਅੰਬ ਦਾ ਬੂਟਾ ਲਿਆ।
ਰੱਬਾ ਮੀਂਹ ਪਾ ਦੇ ਆ ਪਰਦੇ ਪੂੰਝ ਪੂੰਝ ਗੱਡੀਆਂ ਮੁੜ ਕੇ ਇੱਥੇ ਹੀ ਸੁੱਟੀ ਜਾਂਦੇ ਹੋ ਸੀਟ ਤੇ ਸਾਰੇ ਕੱਪੜੇ ਜੇ।
ਆ ਗੱਡੀ ਆ ਤਾਂ ਨਿੱਕਾ ਜਿਹਾ ਤੇ ਤੇਰਾ
ਇਹ ਤਾਂ ਪੋਚਾ ਰਾਤ ਸੁੱਕਣਾ ਪਾਇਆ ਸੀਗਾ ਮੈਂ ਚੱਕ। ਹਾਂਜੀ,
ਅੰਬ ਦਾ ਹੀ ਆ।
ਇਹ ਅੰਬ ਹੀ ਹੈ,
ਫਿਰ ਆਪਾਂ ਇਹ ਤੋੜ ਕੇ ਆਪਾਂ ਉੱਥੇ ਨਾ ਲਾ ਦਈਏ।
ਤੋੜਦੇ ਨਹੀਂ ਹੁੰਦੇ ਖੁੰਗ ਕੇ। ਚਾਹ ਨਹੀਂ ਪੀਤੀ, ਚੱਲ ਪੀ ਚਾਹ ਸਮਰੀਤ, ਭੁੱਖ ਲੱਗਦੀ ਮੁੜ ਕੇ ਮੇਰੇ ਕੋਲ ਭੱਜੀ ਆਉਣੀ ਹੁੰਨੀ।
ਦੋ।
ਕਿਆ ਹੱਥ। ਲਓ ਜੀ, ਟਾਈਮ ਹੋ ਗਿਆ ਪੌਣੇ ਪੰਜ ਦਾ। ਤੇ ਹੋਰ ਗੰਢਾ ਲਸਣ ਕੱਟ ਦੇ ਬੀਬੀ, ਕਿਉਂ ਤਾਂ ਦੇਵਾਂਗੇ, ਦਲੇ ਛੋਲੇ ਪਾਵਾਂਗੇ, ਛੋਲੇ ਤੇ ਮੂੰਗੀ ਪਾ ਲਾਂਗੇ, ਵਧੀਆ ਬਣਦੀ ਹੈਗੀ ਮਿਕਸ ਜੀ ਉਹ। ਤੇ ਅੱਜ ਨਾ ਸੁਬਾਹ ਦੀ ਬੱਦਲਵਾਈ ਜੀ ਸੀਗੀ, ਜਿਵੇਂ ਗੁੰਮ ਜਿਹਾ ਸੀਗਾ ਹਨਾ, ਤੇ ਪਰ ਖੁੱਲ ਕੇ ਜੇ ਤਾਂ ਮੀਂਹ ਨਹੀਂ ਪਿਆ, ਉਹੀ ਬਸ ਜਿਵੇਂ ਕਹਿੰਦੇ ਹੁੰਦੇ ਕਿਣ ਮਣਕਾਣੀ ਜੀ ਹੋਈ ਜਾਂਦੀ ਅੱਜ ਸੁਬਾਹ ਦੀ। ਚਿੱਕੜ ਚੀਲਾ ਜਾ ਜੇ ਦੱਬ ਕੇ ਮੀਂਹ ਜਾਵੇ ਤਰ ਜੇ ਜਾਂਦਾ ਹਨਾ ਸਾਰਾ। ਹਾ ਨਹੀਂ ਤਾਂ ਹੁਣ ਆਹ ਖਲਾਰਾ ਇੰਨਾ ਪਿਆ ਪਿਆ ਪੱਤਿਆਂ ਦਾ ਬਾਹਲਾ ਜ਼ਿਆਦੇ। ਤੇ ਮੈਂ ਕਰਨ ਲੱਗੀ ਸੀਗੀ ਮੰਮੀ ਵਰਗਿਆਂ ਦੇ ਕੱਪੜੇ ਪ੍ਰੈਸ। ਅੱਜ ਜਾਣ ਦੀ ਇਹਨਾਂ ਦੀ ਪਲੈਨਿੰਗ ਜੀ ਸੀਗੀ, ਪਤਾ ਨਹੀਂ ਜਾਣਗੇ ਕਿ ਜਾਂਦੇ ਨਹੀਂ ਹੈਗੇ ਗੇ। ਸਾਰਿਆਂ ਦੇ ਸੰਧਾਰੇ ਪੁਰਾਣੇ ਹੋ ਗਏ, ਸਾਡੇ ਸਾਉਣ ਦਾ ਸੰਧਾਰਾ ਅੱਜ ਜਾ ਅੱਜ ਜਾ ਹੋ ਗਿਆ ਸੀ ਕਹੀ ਇਹਨੇ, ਕਿਉਂਕਿ ਛੁੱਟੀਆਂ ਅੱਗੇ ਆਪਾਂ ਨੂੰ ਦੋ, ਤੇ ਵੀ ਚੱਲ ਚਲੇ ਜਾਣਗੇ। ਤੇ ਕੱਪੜੇ ਵਗੈਰਾ ਕਰਦਾ ਪ੍ਰੈਸ ਤੇ ਫਿਰ ਦੇਣੀ ਆ। ਕੀ ਬਣਦਾ, ਦਸ ਮਿੰਟ ਰਹਿ ਗਏ ਪੰਜ ਵਜਣ ਚ।
ਇਹ ਹਜੇ ਬਾਟਮ ਹੁਣ ਕੰਪਲੀਟ ਕਰਕੇ ਹਟੇ ਆ। ਕੀ ਕਰ ਰਹੇ ਹੋ? ਮੂਵੀ ਦੇਖੀ ਜਾਂਦੇ ਹੈ? ਅੱਛਾ, ਉਹ ਬੰਦ ਕਰ, ਬੰਦ ਕਰ। ਉਹ ਜੀ ਸਿੰਮੂ ਨੂੰ ਕਿਹਾ ਸੀ ਅਸੀਂ ਜਾਣਾ ਤਾਂ ਚਲੀ ਜਾ, ਤੇ ਕਹਿੰਦੀ ਮੈਂ ਨਹੀਂ ਜਾਂਦੀ, ਮੇਰਾ ਨਹੀਂ ਜੀਜੂ ਕਰਦਾ।
ਮੇਰੇ ਨਹੀਂ ਜੀ ਕੁਝ ਕਰਦਾ।
ਆ ਕੇ ਵਿੱਚ ਬਹਿ ਗਈ ਹੈਗੀ। ਤੇ ਨਵਰੀਤ ਕੌਰ ਆਪਣੀ ਜਿੰਦਾਬਾਦ ਹੈ, ਇਹ ਤਾਂ ਫਿਰ ਤਿਆਰ ਹੀ ਰਹਿੰਦੀ ਹੈਗੀ। ਤੇ ਹੋ ਗਈ ਹੈ ਰੈਡੀ ਨਾਲ ਜਾਣ ਦੇ ਲਈ। ਤੇ ਹੁਣ ਚੱਲੇ ਨਹੀਂ ਹਨਾ, ਛੁੱਟੀਆਂ ਚੱਲ ਇਹਨਾਂ ਨੂੰ ਦੋ। ਕਿਵੇਂ ਪਸੀਨੋ ਪਸੀਨੀ ਹੋ ਕੇ ਆਈ, ਉੱਪਰੋਂ ਸਰਦਾ ਨਹੀਂ ਸੀਗਾ ਤੈਨੂੰ ਜਾਏ ਬਿਨਾਂ?
ਮੰਮਾ, ਉਹ ਉੱਪਰੋਂ ਨਾ ਬਾਲੀ ਬਾਲੀ ਸੋਹਣੀ ਹਵਾ ਚੱਲੀ ਜਾਂਦੀ।
ਕਿਵੇਂ ਬਾਲ ਖਲਿਆਰ ਲਏ ਆਪਦੇ, ਹਵਾ ਨਾ ਚੱਲੀ ਜਾਂਦੇ, ਮੂੰਹ ਤਾਂ ਦੇਖ ਤੇਰਾ ਹੋਇਆ ਪਿਆ। ਪੁੱਤ ਦੂਜੇ ਫੁੱਟ ਵੀ ਯਾਰ ਪਾ ਲੈਂਦੀ,
ਨਹੀਂ ਨਹੀਂ, ਆ ਸਹੀ ਹੈ।
ਟੁੱਟ ਨਾ ਜਾਣ ਇਹ, ਹੋਰ ਹੀ ਹੋਏ ਪਏ ਹੈਗੇ ਪੁਰਾਣੇ ਜਿਹੇ ਹੋਏ ਪਏ, ਦੂਜੇ ਪਾਲਾ।
ਨਹੀਂ ਟੁੱਟਦੇ।
ਇਹ ਸਕੂਲ ਵੀ ਪਾ ਜਾਂਦੇ, ਦੂਜੇ ਪਾਲਾ।
ਨਹੀਂ ਨਹੀਂ, ਸਹੀ ਆ।
ਚੱਲ ਆਖੇ ਲੱਗ ਮੇਰੇ, ਆਖੇ ਵੀ ਲੱਗ ਜਾ ਕੇ ਉਹ ਇਹਨੂੰ।
ਕੋਈ ਨਾ
ਸਮਰੀਤ, ਨਵਰੀਤ,
ਚੱਲ ਪੁੱਤ ਆਖੇ ਲੱਗ।
ਲਾ ਵੀ ਕੋਈ ਨਾ।
ਨਵਰੀਤ।
ਫਿਰ ਰੱਖ ਕੇ ਵੀ ਕੀ ਕਰਨੇ ਆ, ਫਿਰ ਕੱਲੇ ਅਲਮਾਰੀਆਂ 'ਚ ਸਾਂਭਣ ਨੂੰ ਤਾਂ ਨਹੀਂ ਲਿਆਂਦੇ। ਇਹ ਲਾ, ਇਹ ਪੁਰਾਣੇ ਹੈਗੇ, ਦੂਜੇ ਪਾਲਾ, ਬਾਲਾ ਸਿਆਣਾ ਗਾ।
ਕਿਹੜੇ ਬਾਲ? ਉਹ ਦੂਸਰੇ ਵਾਲ ਪਾਣਾ।
ਹਾਂ, ਫਿਰ ਮੁੜ ਕੇ ਤਾਂ ਆਉਂਦੇ ਹੀ ਨਹੀਂ ਹੈਗੇ ਗੇ। ਬੀਬੀ ਸੈਂਡਲ ਨਹੀਂ ਆ, ਸੈਂਡਲ ਕਹਿਣੀ ਆ, ਕੱਪੜੇ ਨਹੀਂ ਕਹਿੰਦੀ ਮੈਂ।
ਅੱਛਾ।
ਉਹ ਸਾਹਮਣੇ ਆਦੀ ਅਲਮੀਰਾ ਦੇ ਵਿੱਚ ਦੇਖ।
ਪਾਪਾ, ਮੰਮਾ, ਲਿਆ ਕੇ ਦੋ।
ਆ ਜਾ, ਆ ਨਾਲ ਤੇਰੇ ਕੱਪੜੇ ਚੱਕਣ ਵਾਲੇ ਆ, ਮੈਂ ਧੋਤੇ ਸੀਗੇ ਅੱਜ, ਕਿਉਂਕਿ ਮੈਂ ਕੱਪੜੇ ਧੋਤੇ ਨਹੀਂ। ਮੈਂ ਕਿਹਾ ਚੱਲ ਕੱਲ ਨੂੰ ਕੁਛ ਉੱਥੇ ਜਾ ਕੇ ਸੁੱਕਣੇ ਪਾ ਦੀ ਜੀਨ ਵਗੈਰਾ, ਤੈਂ ਲਗਾ ਦੇ ਬਸ ਇਹਦੀ।
ਪਾ ਕੇ ਬਸ ਸੁੱਕ
ਆ ਪਈ ਆ, ਆ ਪਾ ਆਪਦੀ। ਇਹ ਰੱਖ ਕੇ ਕਰਨੇ ਮੁੜ ਕੇ ਭੀੜੇ ਹੋ ਜਾਣਗੇ, ਆਉਣੇ ਨਹੀਂ ਹੈਗੇ ਗੇ।
ਹੁਣ ਕਿਹੜੇ ਹੁੰਦੇ ਆ?
ਆਉਂਦੇ ਕਾਹਤੋਂ ਨਹੀਂ ਆਉਂਦੇ, ਹੁਣ ਜਾ ਕੇ ਲਾ ਹੀ ਦੇਣੇ ਹੈਗੇ। ਬਾਹਰ ਜਾ ਕੇ ਪਾ ਲਾ ਜਿੱਥੇ ਗਰਮੀ ਲੱਗਦੀ ਹੈ ਤਾਂ। ਚਲੋ ਜੀ, ਆਪਾਂ ਕਰੀਏ ਆਪਣੇ ਕੰਮ ਕਰ।
ਮੰਮਾ, ਮੇਰੀਆਂ ਫਰੈਂਡਾਂ ਵੀ ਆਪਣੇ ਵਲੌਗ ਦੇਖਦੀਆਂ।
ਦੇਖਦੀ ਹਾਂ ਸਾਰਾ।
ਪ੍ਰਤਿਭਾ ਪ੍ਰਤਿਭਾ ਵੀ ਦੇਖਦੀ ਆ।
ਅੱਛਾ
ਪ੍ਰਤਿਭਾ ਨੂੰ ਕਿਹਾ ਸੀ, ਹਾਏ ਤੂੰ ਐਂ ਕਰੀ ਜਾਂਦੀ ਸੀ, ਹਾਏ ਤੈਨੂੰ ਮੈਨੂੰ ਸਾਰੀ ਗੱਲ ਨੋਟ ਕਰਦੀ ਆ। ਹਾਏ, ਤੇਰੀ ਭੈਣ ਨੇ ਕੇਕ ਬਣਾਇਆ ਸੀ।
ਚਲ, ਹੁਣ ਤਾਂ ਸਾਉਣ ਵੇਲੇ ਨੂੰ ਗਏ ਆ। ਲਿਫਾਫੇ ਚ ਪਾ ਲਓ। ਬਹਿ ਜਾ, ਬਹਿ ਜਾ ਪਿੱਛੇ ਨਵੂ, ਪਿੱਛੇ ਬੈਠਾ, ਆਖੇ ਲੱਗੀਦਾ ਹੁੰਦਾ ਗਾ। ਨਹੀਂ।
ਮੰਮੀ ਬਹਿ ਗਈ? ਮੰਮੀ ਇਹਦੇ ਚ ਪਾ ਦੇਣਾ, ਆ ਸੀਟ ਦੇ ਪਿੱਛੇ ਪਾ ਦੇਣਾ, ਮੈਂ ਇੱਧਰ ਪਰਲੇ ਪਾਸੇ ਪਰਲੀ ਸੀਟ ਦੇ ਪਿੱਛੇ ਪਾ ਦੇ ਜਾਂ ਇੱਧਰ ਪਾ ਦੇ।
ਲੈ ਗਈ
ਹਾਂ,
ਦਬੂ, ਤੂੰ ਪਿੱਛੇ ਆਇਆ।
ਜਵਾਕ ਨਹੀਂ ਪਿੱਛੇ ਬਹਿੰਦੇ ਹੁੰਦੇ। ਖੜ ਜਾ ਥੋੜੀ ਜਿਹੀ ਹੋਰ ਗਾਂਹ।
ਹੂੰ ਕੱਲੀ ਬਾਏ ਕਰਨ ਵਾਲੀ ਹੈ ਤਾਂ ਇਹ ਨੀ ਜੀ ਲਾਉਂਦੀ। ਚਲੋ ਜੀ, ਕਰੀਏ ਆਪਾਂ ਆਪਦੇ ਕੰਮਕਾਰ, ਮਾਂਜੀਏ ਭਾਂਡੇ ਤੇ ਬਣਾਈਏ ਦਾਲ ਸਬਜ਼ੀ।
ਮੱਖੀਆਂ ਬੈਠੀ ਜਾਂਦੀਆਂ।
ਲਓ ਜੀ, ਬੱਦਲ ਵਗੈਰਾ ਜਿਹੜਾ ਫੇਰ ਬਣਿਆ ਪਿਆ ਗਾ ਤੇ ਗਰਮੀ ਵੀ ਜਿਹੜੀ ਇੰਨੀ ਹੋਈ ਪਈ, ਕਣੀਆਂ ਤਾਂ ਡਿੱਗੀਆਂ ਪਰ ਗਰਮੀ ਜਿਹੜੀ ਬਹੁਤ ਜ਼ਿਆਦਾ ਹੋਈ ਪਈ ਹੈ। ਤੇ ਬੱਦਲਵਾਈ ਜੀ ਹੋਈ ਪਈ, ਐਂ ਲੱਗਦਾ ਵੀ ਮੀਂਹ ਹੁਣ ਵੀ ਆਇਆ, ਹੁਣ ਵੀ ਆਇਆ, ਹਨਾ। ਲਓ ਜੀ, ਆਪਾਂ ਤੇਲ ਵਗੈਰਾ ਦਾ ਤੜਕਾ ਹੀ ਲਾਵਾਂਗੇ। ਮਟੀਰੀਆ ਹੋਇਆ ਆਪਣੇ ਤੇਲ ਪਿਆ, ਪਿਆਜ਼ ਵਗੈਰਾ ਜਿਹੜਾ ਬੀਬੀ ਨੇ ਕੱਟਤਾ ਸੀ। ਸਾਰੀਆਂ ਸਬਜ਼ੀਆਂ ਨਾਲੋਂ ਨਾ, ਸੁੱਕੀਆਂ ਸਮਾਂ ਦੀ ਤਲੀਆਂ ਜਿਹੀਆਂ ਸਬਜ਼ੀਆਂ ਨਾਲੋਂ ਛੋਲਿਆਂ ਦੀ ਤੇ ਮੂੰਗੀ ਦੀ ਜਿਹੜੀ ਦਾਲ ਆ ਵੱਧ ਟੇਸਟੀ ਲੱਗਦੀ ਹੈ। ਬੀਬੀ ਨੇ ਖਾਣ ਵਾਲਾ ਵੀ ਜਿਹੜਾ ਗੰਢਾ ਉਹ ਵਿੱਚ ਹੀ ਕੱਟਤਾ। ਤੇ ਲਓ ਜੀ, ਇੱਕ ਪਾਸੇ ਆਪਾਂ ਦਾਲ ਧਰ ਦਿੰਦੇ ਹਾਂ, ਬਸ ਨਾਲ ਦੀ ਨਾਲ ਆਪਾਂ ਗੁੰਨ ਦਿੰਦੇ ਹਾਂ ਆਟਾ। ਤੇ ਦੇਖਦੀ ਇੱਥੇ ਪਾਣੀ ਹੈਗਾ ਕਿ ਹੈ ਨਹੀਂ, ਪਾਣੀ ਆਪਣੇ ਕੋਲੇ ਪਿਆ। ਇੱਥੇ ਆਪਾਂ ਨਾਲ ਦੀ ਨਾਲ ਆਟਾ ਗੁੰਨ ਦਿੰਦੇ ਹਾਂ। ਇੱਕ ਮਿੰਟ ਆਪਾਂ ਧੋ ਲਈਏ ਦਾਲ।
ਦਾਲ ਵਗੈਰਾ ਆਪਾਂ ਧੋ ਤੀ, ਪਸ਼ੂਆਂ ਵਗੈਰਾ ਦਾ ਆਪਣਾ ਉੱਧਰੋਂ ਕੰਮ ਨਿਬੜਿਆ ਹੋਇਆ ਹੈਗਾ, ਨਹੀਂ ਤਾਂ ਇਹ ਘਰੇ ਹੈਗੇ ਨੇ। ਪਾਣੀ ਵਗੈਰਾ ਪਿਆ ਗਏ ਤੇ ਜੇ ਤਾਂ ਮੌਸਮ ਸਾਫ਼ ਰਿਹਾ ਤਾਂ ਆਪਾਂ ਪਸ਼ੂ ਵਗੈਰਾ ਬਾਹਰ ਟਾਲੇ ਜਾਣਗੇ, ਨਹੀਂ ਤਾਂ ਫਿਰ ਅੰਦਰ ਹੀ ਰੱਖਣੇ ਪੈਣਗੇ ਪੱਖਿਆਂ ਦੇ ਥੱਲੇ, ਕਿਉਂਕਿ ਇੰਨਾ ਕੁ ਜ਼ਿਆਦਾ ਹੁਮਸ ਜਿਹਾ ਬਣਿਆ ਪਿਆ ਗਾ, ਲੱਗਦਾ ਹੋ ਸਕਦਾ ਵੀ ਮੀਂਹ ਆ ਜੇ, ਪਰ ਦੇਖੋ ਅੱਗੇ ਮਾਤਾ ਕਰ ਲੈਂਦੇ ਆ, ਅੱਜ ਚਲ ਡਿਊਟੀਆਂ ਜਿਹੜੀਆਂ ਆਪਣੇ ਕੋਲੇ। ਆਪਾਂ ਐਤਕੀ ਕਾਫੀ ਰਿਸ਼ਤੇਦਾਰੀਆਂ 'ਚ ਆਉਣ ਜਾਣ 'ਚ ਟੂਰ ਕੱਢ ਲਏ, ਹੁਣ ਛੁੱਟੀਆਂ ਸੀਗੀਆਂ, ਹੁਣ ਉਹਨਾਂ ਨੇ ਕਿਹਾ ਤੁਸੀਂ ਜਾਓ। ਵੈਸੇ ਸਾਰਾ ਸਾਉਣ ਟੱਪਣ ਵਾਲਾ ਹੋ ਗਿਆ, ਪਹਿਲਾਂ ਬਸ ਜਾਇਆ ਹੀ ਨਹੀਂ ਗਿਆ ਸੀਗਾ, ਕੰਮ ਕਾਰ ਖੇਤਾਂ ਦੇ ਕਿਉਂਕਿ ਜ਼ਿਆਦਾ ਸੀਗੇ ਝੋਨਿਆਂ ਦੇ, ਤੇ ਤਾਂ ਕਰਕੇ ਉਹਦੇ ਵੀ ਜਿੱਦੇ ਥੋੜ੍ਹਾ ਬਹੁਤਾ ਕੰਮ ਜਿਹਾ ਸੀਗਾ ਉਹਦੇ ਬੀਬੀ ਨੂੰ ਮਿਲਾ ਲਿਆ ਸੀ, ਤੇ ਅੱਜ ਫਿਰ ਇੱਧਰ ਭੂਆ ਜੀ ਵਰਗਿਆਂ ਕੋਲੇ ਚਲੇ ਜਾਣਗੇ, ਕੱਲ੍ਹ ਨੂੰ ਆ ਜਾਣਗੇ ਵਾਪਸ। ਹੁਣ ਸ਼ਾਮ ਨੂੰ ਗਏ ਆ, ਚੱਲ ਪਹੁੰਚ ਪਹੁੰਚ ਜਾਣਗੇ ਜਣੀ ਕਿ ਇਹ ਤੇ ਚਾਹੇ ਲੇਟ ਹੀ ਸਹੀ। ਅੱਗੇ ਤਾਂ ਪਹਿਲਾਂ ਹੀ ਜਾ ਵੜਦੇ ਹੁੰਦੇ ਸੀਗੇ ਵੀ ਸਟਾਰਟਿੰਗ ਹੀ ਦੇ ਵਿੱਚ ਜਾਂ ਅੱਧ ਜਾਂ ਹੋ ਹੀ ਜਾਂਦਾ ਹੁੰਦਾ, ਐਤਕੀ ਥੋੜ੍ਹਾ ਜਿਹਾ ਜ਼ਿਆਦਾ ਲੇਟ ਹੋ ਗਏ, ਪਰ ਸਾਉਣ ਟੱਪਿਆ ਨਹੀਂ, ਸਾਉਣ ਚੱਲੀ ਜਾਂਦਾ, ਸਾਉਣ ਸਾਉਣ 'ਚ ਪਹੁੰਚ ਜਾਣਗੇ। ਪਿਛਲੀ ਵਾਰ ਗਏ ਸੀਗੇ ਅਸੀਂ, ਅਸੀਂ ਕੋਟ ਭਾਈ ਆਏ ਆਏ ਸੀਗੇ ਭੂਆ ਜੀ ਵਰਗਿਆਂ ਕੋਲੇ। ਐਤਕੀ ਚੱਲ ਫਿਰ ਗਿਆ ਨੂੰ ਮੰਮੀ ਵਰਗਿਆਂ ਨੂੰ ਕਾਫੀ ਟਾਈਮ ਹੋ ਗਿਆ ਸੀਗਾ, ਐਤਕੀ ਉਹ ਜਾ ਆਉਣਗੇ। ਰਸੋਈ ਦੇ ਵਿੱਚ ਆ ਕੇ ਤਾਂ ਤੋਰੋਂ ਤੋਰ ਹੋ ਪਿਆ ਗਿਆ। ਕੱਪੜੇ ਵਗੈਰਾ ਦਾ ਅੱਜ ਕੰਮ ਹੈ ਨਹੀਂ ਸੀ, ਨਾ ਪੋਚੇ ਦਾ ਸੀਗਾ, ਕਿਉਂਕਿ ਕੱਲ੍ਹ ਨੂੰ ਛੁੱਟੀ ਹੈ, ਸੁਬਾਹ ਸਾਰੇ ਕੰਮ ਨਿਬੜ ਜਾਣਗੇ, ਧੋ ਲਾਂਗੇ ਕੱਪੜੇ, ਨਾਲ ਕੋਈ ਜ਼ਿਆਦਾ ਹੈ ਨਹੀਂ ਸੀ ਅੱਜ ਤਾਂ, ਇੱਕ ਦੋ ਸੂਟ ਜਿਹੇ ਸੀਗੇ। ਤੇ ਪ੍ਰੈਸ ਕਰਨ ਵਾਲਿਆਂ ਦਾ ਕੰਮ ਆ ਮੈਂ ਆ ਕੇ ਨਿਬੇੜਤੇ ਸੀ, ਕਿਉਂਕਿ ਉਹਨਾਂ ਦੇ ਕਰਨੇ ਸੀਗੇ ਕੱਪੜੇ ਪ੍ਰੈਸ, ਆਪਾਂ ਨਾ ਜਾਣਾ ਸੀਗਾ ਮੰਮੀ ਵਰਗਿਆਂ ਨੇ, ਤੇ ਉਹਦੇ ਨਾਲ ਹੀ ਫਿਰ ਜਿਹੜੇ ਧੋਤੇ ਪਏ ਸੀਗੇ ਇੱਕ ਦੋ ਸੂਟ ਆਪਾਂ ਉਹ ਵੀ ਪ੍ਰੈਸ ਕਰਤੇ। ਤੇ ਸਾਰਾ ਮੰਜਾ ਵਿਹਲਾ ਹੈ, ਦਾਲ ਵਗੈਰਾ ਪਾ ਲਈਏ ਆਪਾਂ।
ਨਾ ਤਾਂ ਜਵਾਕ ਚਾਹ ਕੇ ਖਾ ਲੈਂਦੇ ਆ ਇਹ, ਨਾਲੇ ਆਪ ਨੂੰ ਵੀ ਵੱਧ ਟੇਸਟੀ ਲੱਗਦੀ ਹੈ। ਜਵਾਕ ਇੱਕ ਤਾਂ ਗਈ ਨਵਰੀਤ ਕੌਰ ਤਾਂ ਪਹਿਲਾਂ ਤਾਂ ਕਹਿੰਦੀਆਂ ਸੀ ਜਾਂਦੀਆਂ ਨਹੀਂ, ਮੁੜ ਕੇ ਮੌਕੇ ਤੇ ਤਿਆਰ ਹੋ ਗਈ, ਕਹਿੰਦੀ ਚੱਲ ਮੰਮਾ ਮੈਂ ਬਾਗੀ ਜਾਂਦੀ। ਪਹਿਲਾਂ ਹੋਈ ਸਿੰਮੂ ਤਿਆਰ, ਮੈਂ ਕਿਹਾ ਵੀ ਜੇ ਜੀ ਲੱਗੂਗਾ ਤਾਂ ਜਾਈ, ਇਹਦਾ ਐ ਨਹੀਂ ਪਤਾ ਰਾਤ ਨੂੰ ਰੋਣ ਲੱਗ ਜੇ। ਫਿਰ ਕਹਿੰਦੀ ਮੈਂ ਨਹੀਂ ਜਾਂਦੀ। ਲਓ ਜੀ ਆਪਾਂ ਆਟਾ ਵਗੈਰਾ ਗੁੰਨਦੀ, ਫੇਰ ਕਰਾਂਗੇ ਵਲੌਗ ਨੂੰ ਕੰਟੀਨਿਊ। ਗੱਲ ਸੁਣ ਲੈ ਪੁੱਤ ਖੜ ਕੇ।
ਚੱਲ ਲੈ ਜਾ, ਖੇਡ ਲਾ।
ਉਹ ਤਾਂ ਫੇਰ ਵੀ ਉਹ ਤੁਰਦੀ ਜਾਂਦੀ ਆ।
ਹਾਂ ਓਏ, ਗਿਆ ਨਾ ਉੱਥੇ।
ਨਾ ਵੀ ਮੈਂ ਨਹੀਂ ਜਾਂਦੀ। ਪਹਿਲਾਂ ਤਾਂ ਚੱਕ ਦੀ ਕੱਦੀ ਹੋ ਗਈ ਤਿਆਰ, ਆਖੇ ਮੈਂ ਜਾਊਂਗੀ, ਤੇ ਅੰਦਰੋਂ ਗੇੜਾ ਜਿਹਾ ਖਾ ਕੇ ਤੇ ਛੱਤੀ ਕੋਲੇ ਆ ਗਈ।
ਨਾ ਉਹਦੀ ਮੰਮਾ ਨਾ ਉਹਦੀ ਮੰਮੀ, ਉਹਦੇ ਨਾਲ ਪਤਾ ਗਿਆ ਉਹ ਛੱਤੀ ਨਾਲ।
ਛੱਤੀ ਵਾਲਾ ਪਾਲਾ ਪਤਾ ਲੀੜੇ ਜਾਵੜਾ ਨਾ ਮੈਂ ਤਾਂ ਜਾਂਦੀ, ਮੈਂ ਤੂੰ ਹੀ ਲੈ ਜਾ। ਕਹਿੰਦਾ ਫਿਰ ਰੋਣ ਨਾ ਲੱਗ ਜੀ, ਦੋ ਦਿਨ ਜਾਊਂਗੀ। ਉਹ ਰਹਿ ਪੈਂਦੀ ਏ।
ਉਹ ਨਾ ਉਹ ਤਾਂ ਮੇਰਾ ਸਾਲਾ ਜਾਂਦਾ।
ਤੇ ਕੋਟਲੀ ਅੱਗੇ ਪੰਛੀ ਪਿੰਡ ਆਈ। ਹਾਂ, ਕਹਿੰਦਾ ਕਿੰਨੇ ਕੁ ਪੈਸੇ ਲਊਗਾ ਜੇ ਵੇਲਾ ਤਾਂ ਬਾਹਲੇ ਪੈਸੇ ਵੜਦਾ ਅੱਜ ਧੀ ਸੀ ਇਹਦੇ।
ਪਤਾ ਨਹੀਂ।
ਲਓ ਜੀ ਦਾਲ ਆਪਣੀ ਵਧੀਆ ਗਈ ਬਣ, ਘੁਲ ਗਈ ਤੇ ਇੱਧਰ ਆਪਾਂ ਰੱਖਤਾ ਤਵਾ ਤੇ ਬਣਾ ਲਈਏ ਰੋਟੀ ਟਾਈਮ ਦੇ ਨਾਲ ਹੀ ਵਿਹਲੇ ਹੋ ਜੇ, ਨਹੀਂ ਤਾਂ ਆਪਾਂ ਬਾਹਰ ਅੰਗੀਠੀ ਤੇ ਬਣਾਉਣੀ ਸੀਗੀ। ਫਿਰ ਹੁਣ ਅੰਗੀਠੀ ਤੇ ਬਾਹਰ ਨਾ ਮੌਸਮ ਜਾ ਹੈ ਹੀ ਨਹੀਂ, ਮੈਨੂੰ ਐ ਨਹੀਂ ਪਤਾ ਲੱਗਦਾ ਹਾਂ ਵੀ ਆਇਆ ਕੀ ਪਤਾ ਲੱਗਦਾ ਕਿਹੜੇ ਵੇਲੇ ਕਣੀਆਂ ਆ ਜਾਣ। ਫਿਰ ਮੈਂ ਕਿਹਾ ਥੋੜ੍ਹੀਆਂ ਜਿਹੀਆਂ ਤਾਂ ਰੋਟੀਆਂ ਹੈਗੀਆਂ, ਅੱਜ ਆਪਾਂ ਗੈਸ ਤੇ ਬਣਾ ਲੈਣੇ, ਸੁਬਾਹ ਬਣਾਵਾਂਗੇ ਆਪਾਂ ਅੰਗੀਠੀ ਤੇ। ਤੇ ਉਹ ਹੁੰਦਾ ਗਰਮ ਤੇ ਉਨੇ ਚਿਰ ਆਪਾਂ ਪੇੜੇ ਵਗੈਰਾ ਕਰ ਲਈਏ। ਫੋਨ ਇੱਥੇ ਰੱਖਦੇ ਹਾਂ, ਕਰਦੇ ਹਾਂ ਆਪਾਂ ਗੱਲਾਂ ਬਾਤਾਂ, ਕਿਉਂਕਿ ਖੇਤ ਦਾ ਅੱਜ ਕੰਮ ਕਾਰ ਹਨਾ ਜ਼ਿਆਦਾ ਹੈ ਨਹੀਂ ਸੀਗਾ, ਤਾਂ ਕਰਕੇ ਖੇਤੋਂ ਜਲਦੀ ਆ ਗਈ। ਫਿਰ ਉਹ ਮੁੰਡਾ ਹੁਣ ਪੱਠੇ ਪਾਈ ਜਾਂਦਾ ਤੇ ਫਿਰ ਉਹਨੇ ਰੋਟੀ ਵਗੈਰਾ ਲੈ ਕੇ ਜਾਣੀ ਹੋਊਗੀ, ਤਾਂ ਕਰਕੇ ਮੈਂ ਕਿਹਾ ਚਲੋ ਜਲਦੀ ਬਣਾ ਕੇ ਵਿਹਲੇ ਹੋ ਜਾਂਦੇ ਆ। ਤੇ ਮਾਤਾ ਬਣਾ ਲੈਂਦੀ ਆ ਤੇ ਆਪਾਂ ਫੜਾ ਦਿੰਦੇ ਆ ਸਾਰਿਆਂ ਨੂੰ। ਬਸ ਜਲਦੀ ਜਲਦੀ ਗੈਸ ਤੇ ਤਾਂ ਕਿਹੜਾ ਟਾਈਮ ਲੱਗਦਾ ਰੋਟੀ ਬਣਾਉਣ ਦਾ, ਜਲਦੀ ਪੱਕ ਜਾਂਦੀ ਆ। ਕੱਲ੍ਹ ਨੂੰ ਆਪਾਂ ਨੂੰ ਛੁੱਟੀ ਹੈ ਹਨਾ, ਮੌਸਮ ਵਧੀਆ ਹੋਇਆ ਤਾਂ ਆਪਾਂ ਕੋਸ਼ਿਸ਼ ਕਰਾਂਗੇ ਵੀ ਆਪਾਂ ਤੁਹਾਡੇ ਨਾਲ ਜਿਹੜਾ ਮਾਰਨਿੰਗ ਰੂਟੀਨ ਹਨਾ, ਸੁਬਾਹ ਕੰਮ ਕਾਰ ਆਪਾਂ ਭੈਣ ਦੀ ਜਿਹੜੀ ਫਰਮਾਇਸ਼ ਹੈ ਜ਼ਰੂਰ ਪੂਰੀ ਕਰਾਂਗੇ ਹਨਾ, ਉਹ ਵਾਲਾ ਆਪਾਂ ਬਲੌਗ ਹੈ ਜਿਹੜਾ ਬਣਾਵਾਂਗੇ।
ਆਪਣਾ ਹੈਲਪਰ ਬੰਦਾ ਤਾਂ ਚਲਿਆ ਗਿਆ, ਹੈਲਪ ਕਰਦੀ ਹੈ ਪੂਰੀ ਨਵਰੀਤ। ਸਮਰੀਤ ਥੋੜਾ ਜਿਹਾ ਘੱਟ ਧਿਆਨ ਦਿੰਦੀ ਹੈ। ਸਮਰੀਤ ਨਵਰੀਤ ਤਾਂ ਐਵੇਂ ਆ ਵੀ ਜੇ ਵਲੌਗ ਬਣਾਵੇ ਗੱਲਾਂ ਬਾਤਾਂ ਕਰੀ ਜਾਂਦੀ ਰਹਿੰਦੀ ਹੈ। ਜੇ ਸਮਰੀਤ ਨੂੰ ਕਹਿ ਦਈਏ ਬਸ ਉਹ ਫਿਰ ਕੈਮਰਾ ਚੱਕ ਲੈਂਦੀ ਹੈ ਤੇ ਵਲੌਗ ਨਹੀਂ ਬਣਾਉਂਦੀ ਹੈਗੀ ਗੀ ਨਾਲ। ਆਉਣ ਸਾਰ ਹੁਣ ਤਾਂ ਚੰਗੀਆਂ ਸਿੱਖੀਆਂ ਉਹ, ਸਕੂਲੋਂ ਆ ਕੇ ਵੀ ਬਨਾਨਾ ਵਗੈਰਾ ਪਏ ਹੁੰਦੇ ਆ ਹਨਾ, ਲਿਆ ਕੇ ਰੱਖਦੇ ਆ ਇਹਨਾਂ ਵਾਸਤੇ। ਆਉਣ ਸਾਰ ਸਿੱਖ ਗਈਆਂ, ਬਸ ਆਉਣ ਸਾਰ ਬਨਾਨਾ ਸ਼ੇਕ ਬਣਾ ਕੇ ਪੀ ਲੈਂਦੀਆਂ ਗਾ। ਹੁਣ ਚਾਹ ਨਹੀਂ ਪੀਂਦੀਆਂ, ਹੁਣ ਬਸ ਸਿੱਖ ਗਈਆਂ। ਹਰੇਕ ਚੀਜ਼ ਐ ਹੁੰਦਾ, ਮੈਗੀ ਵਗੈਰਾ ਬਣਾ ਲੈਂਦੇ, ਉਹ ਤਾਂ ਵਧੀਆ ਹੁੰਦਾ, ਬੱਚਾ ਆਪ ਸਿੱਖ ਜਾਂਦਾ, ਉਹਦਾ ਢਿੱਡ ਭਰ ਲੈਂਦਾ ਹਨਾ। ਕਿਉਂਕਿ ਆਪ ਮੈਂ ਤਾਂ ਆਪ ਤਾਂ ਥੱਕ ਜਾਈਦਾ ਗਾ ਆ ਕੇ, ਮੈਨੂੰ ਤਾਂ ਐਂ ਹੁੰਦਾ ਵੀ ਚੱਲ ਸੌਂ ਜਾਈਏ, ਮੈਂ ਤਾਂ ਸੌਂਦੀ ਹਾਂ ਘੰਟਾ, ਬੱਚਿਆਂ ਨੂੰ ਕਿੱਥੇ ਨੀਂਦਾਂ। ਇਹ ਤਾਂ ਹੁਣ ਸਾਰਾ ਆਪਦਾ ਖਾ ਪੀ ਲੈਂਦੇ ਨੇ, ਢਿੱਡ ਭਰ ਲੈਂਦੇ, ਐ ਨਹੀਂ ਪਤਾ ਵੱਧ ਜੇ ਤਾਂ ਮੇਰੇ ਕੋਲ ਵੀ ਲੈ ਜਾਂਦੇ ਆ ਵੀ ਲੈ ਪੀ ਲਾ ਮੰਮਾ। ਵਧੀਆ ਹੁੰਦਾ ਜਵਾਕਾਂ ਦਾ, ਚੱਲ ਸਿੱਖ ਗਿਆ ਤੇ ਆਪਦਾ ਬਣਾ ਲੈਂਦੇ, ਕਿਸੇ ਦੀ ਮਿਹਨਤ ਨਹੀਂ ਕਰਨੀ ਪੈਂਦੀ। ਮੇਰੇ ਵਰਗੀ ਦੀ ਮਿਹਨਤ ਨਹੀਂ ਕਰਦੀਆਂ, ਬਸ ਇੱਕ ਵਾਰੀ ਪੁੱਛ ਲਿਆ। ਨਿੰਬੂ ਪਾਣੀ ਤਾਂ ਇਹਨਾਂ ਨੇ ਗਰਮੀ ਗਰਮੀ ਜਿਵੇਂ ਇਦੋਂ ਪਹਿਲਾਂ, ਹੁਣ ਤਾਂ ਹਜੇ ਘੱਟ ਜੇ ਗਈਆਂ, ਇਦੋਂ ਪਹਿਲਾਂ ਇਹਨਾਂ ਨੇ ਨਿਰਮ- ਨਿੰਬੂ ਪਾਣੀ ਪੂਰਾ ਦੱਬਿਆ। ਅੱਗੇ ਸਾਰੀਆਂ ਭੈਣਾਂ ਦੇ ਬਹੁਤ ਸੋਹਣੇ ਸਾਰੇ ਕਮੈਂਟ ਆਏ ਸੀਗੇ ਕਿ ਨਵੂ ਦੀ ਸਮਰ ਕਲੈਕਸ਼ਨ ਬਹੁਤ ਸੋਹਣੀ ਆ, ਇਹ ਰੀਸ ਬਹੁਤ ਕਰਦੀ ਹੈ, ਜਿਵੇਂ ਹਰੇਕ ਗੱਲ ਨੂੰ ਨਾ ਕੈਚ ਕਰਦੀ ਹੈ ਇਹ, ਜਾਣੀ ਕਿ ਤਾਂ ਕਰਕੇ ਫਿਰ ਉੱਦਾਂ ਇਹਨੇ ਬਲੌਗ ਬਣਾਇਆ ਉਹਨੇ। ਲਓ ਜੀ, ਹੁਣ ਆਪਾਂ ਬਣਾ ਲਈਏ ਰੋਟੀ, ਇੰਨੇ ਨੂੰ ਨਵਰੀਤ ਆ ਜੂਗੀ ਤੇ ਫਿਰ ਕਰਾਂਗੇ ਬਲੌਗ ਨੂੰ ਕੰਟੀਨਿਊ। ਲਓ ਜੀ, ਪੌਣੇ ਕੁ ਅੱਠ ਵਜੇ ਨੂੰ ਅੱਜ ਆਪਣੀ ਰੋਟੀ ਵਗੈਰਾ ਗਈ ਹੈ ਬਣ। ਹੁਣ ਲੱਗਦੇ ਸੀ ਛਕਣ, ਬੀਬੀ ਨੇ ਲਈ ਛਕ।
ਅੱਜ ਤਾਂ ਐਂ ਲੱਗਦਾ ਵੀ ਜਿਵੇਂ ਦੋ ਕੁ ਜਾਣੇ ਆ ਘਰੇ, ਸੁੰਨਾ ਸੁੰਨਾ ਜਿਹਾ ਹੋ ਗਿਆ।
ਹੋਰ ਘਰ ਦੇ ਵਿੱਚ ਕੋਈ ਨਹੀਂ।
ਨਵੂ ਟਿਆਕ ਦੀ ਫਿਰਦੀ ਰਹਿੰਦੀ ਹੈ।
ਨਵੂ ਵਾਲਾ ਰੌਲਾ ਪਾਉਂਦੀ ਹੈ, ਨਵੂ ਬਿਨਾਂ ਸੁਣਨਾ ਲੱਗਦਾ।
ਹੂੰ।
ਇਹ ਖੇਡਣ ਵਾਗੀ ਹੁਣ ਸੱਦੀ ਹੈ ਤਾਂ ਐਡੀ ਵੱਡੀ ਬੁਰਕੀ ਪਾਈ ਹੈ। ਜਦੋਂ ਭੁੱਖ ਹੋਵੇ ਫਿਰ ਉਦੋਂ ਨਹੀਂ ਪੁੱਛਦੀਆਂ ਵੀ ਕੀ ਸਬਜ਼ੀ ਹੈ ਤੇ ਕੀ ਨਹੀਂ, ਜਦੋਂ ਭੁੱਖ ਨਹੀਂ ਹੁੰਦੀ ਉਦੋਂ ਨਖਰੇ ਆਉਂਦੇ ਆ ਹਨਾ।
ਹਾਂ,
ਮੈਂ ਤਾਂ ਐਸੀ ਮੀਂਹ ਜਾਊਗਾ, ਮੀਂਹ ਆਇਆ ਹੀ ਨਹੀਂ। ਮੈਂ ਰੋਟੀ ਹਾਂ
ਚਾਲਾ ਜਿੱਦਾਂ ਤਾਂ ਆ ਜੇ ਵਾਵਾ ਤੇ ਨਹੀਂ ਐਵੇਂ ਮੱਛਰ ਜਾਣਾ ਸੱਟੇ, ਐ ਮੱਛਰ ਹੀ ਬੰਦਾ ਸੀ ਤੜਕੇ ਦਾ ਸਾਰੀ ਦਿਹਾੜੀ ਦਾ ਨਾ।
ਅੱਜ ਸਾਰੇ ਦਿਨ ਤਾਂ ਮੱਛਰ ਜਿਹੀ। ਹਾਂਜੀ, ਟਾਈਮ ਹੋ ਗਿਆ ਨੌ ਦਾ। ਆਪਣਾ ਕੰਮ ਕਾਰ ਨਿਬੇੜਿਆਂ ਨੂੰ ਤਾਂ ਕਾਫੀ ਟਾਈਮ ਹੋ ਗਿਆ। ਅੰਦਰ ਬੈਠੇ ਸੀਗੇ ਤੇ ਫੋਨ ਵਗੈਰਾ ਦੇਖੀ ਜਾਂਦੇ ਸੀਗੇ। ਮੈਂ ਕਿਹਾ ਚੱਲ ਜਦੋਂ ਦੁੱਧ ਪੀਣਾ ਹੋਇਆ ਉਹਦੇ ਗਰਮ ਕਰਕੇ ਲਿਆਉਂਗੀ, ਬਾਹਰ ਤਾਂ ਖੜਕਾ ਹੋਈ ਜਾਂਦਾ ਇਹਦਾ ਕੂਲਰ ਦਾ ਬਾਹਲਾ ਜ਼ਿਆਦਾ ਖੜਕਾ ਕਰਦਾ, ਕਿਉਂਕਿ ਆਸੇ ਪਾਸੇ ਇਹਦੇ ਬਾਡੀਆਂ ਜਿਹੀਆਂ ਲਾ ਰੱਖੀਆਂ। ਤੇ ਹੁਣ ਮਾੜੀ ਮਾੜੀ ਜਿਹੀ ਹਵਾ ਜਿਹੀ ਚੱਲਣ ਲੱਗੀ ਆ।
ਉਹ ਵਿਚਾਰੇ ਪਰ ਕੂਲਰਾਂ ਦੀ, ਪੱਖਿਆਂ ਦੀ ਜਿਹੜੀ ਇਹਦੇ ਨਾਲ ਮਾੜੇ ਜਿਹੇ ਨਾਲ ਹਵਾ ਜਿਹੜੀ ਠੰਡੀ ਆਉਣ ਲੱਗੀ, ਪਸ਼ੂ ਵੀ ਵਿਚਾਰੇ ਆਰਾਮਦਾਰੀ ਦੇ ਨਾਲ ਬੈਠੇ। ਅੱਜ ਰਸੋਈ ਦੀ ਆਪਾਂ ਸਾਫ ਸਫਾਈ ਕਰ ਗਏ ਸੀਗੇ, ਸੈਲਫ ਸਟਿੱਕ ਇੱਥੇ ਪਈ ਹੈ, ਬਸ ਦੁੱਧ ਵਗੈਰਾ ਗਰਮ ਕਰਕੇ ਲੈ ਜੀ ਅੰਦਰ। ਬੀਬੀ ਤਾਂ ਕੇਰਾਂ ਖਾ ਕੇ ਰੋਟੀ ਤੇ ਗੋਲੀਆਂ ਖਾਧੀਆਂ ਹੁੰਦੀਆਂ ਹਨਾ, ਸੌਂ ਜਾਂਦੇ ਆ ਤੇ ਸੁੱਤੇ ਪਏ ਉੱਠ ਕੇ ਦੁੱਧ ਪੀ ਕੇ ਫੇਰ ਫੇਰ ਸੌਂ ਜਾਂਦੇ ਆ। ਤੇ ਲਓ ਜੀ, ਅੱਜ ਬਸ ਜਿੰਨਾ ਕੁ ਵਲੌਗ ਬਣਿਆ ਹਨਾ, ਇੰਨਾ ਕੁ ਐਕਸੈਪਟ ਕਰਿਓ ਪਲੀਜ਼। ਵਲੌਗ ਨੂੰ ਹਨਾ ਫੁੱਲ ਵਾਚ ਕਰਿਆ ਕਰੋ, ਸਕਿੱਪ ਨਾ ਕਰਿਆ ਕਰੋ। ਜੋ ਵੀ ਭੈਣ ਭਰਾ ਪਹਿਲੀ ਵਾਰ ਆਉਂਦਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ ਜੀ। ਤੇ ਇਸ ਦੇ ਨਾਲ ਹੀ ਆਪਾਂ ਕਰਦੇ ਆਪਣੇ ਵਲੌਗ the and. ਮਿਲਾਂਗੇ ਆਪਾਂ ਨੈਕਸਟ ਵਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਵਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਸਾਡੇ ਜਿਹੜੇ ਵਲੌਗ ਆ ਤੁਸੀਂ ਆਸਾਨੀ ਨਾਲ ਦੇਖ ਸਕੋ।